ਲੈ ਵੀ ਅੱਜ ਤੁਹਾਡਾ ਚਹੇਤਾ ਵਿਖਾਉਣੇ ਆ, ਟਰਾਲੀ ਬੈਕ ਲਾਉਂਦਾ ਆ। John Deere wale ਨੂੰ ਫੜਾਤਾ ਅੱਜ ਪੱਚੀ ਗਿਆਰਾਂ। ਵੈਸੇ ਤਾਂ ਪੱਚੀ ਗਿਆਰਾਂ ਤੇ ਵੱਡਾ ਆ ਇਹ। ਤੇ ਮਿੱਟੀ ਲੈਣ ਆਇਆ ਹੁਣ, ਵੇਹਣੇ ਖੱਡੇ 'ਚ ਲੱਗਦੀ ਆ ਟਰਾਲੀ ਕਿ ਨਹੀਂ ਲੱਗਦੀ।
ਆਉਂਦੇ ਕੰਮ ਮੜੇ
ਕੱਢਣੀ ਪੈਣੀ ਆ ਮਿੱਟੀ ਥੱਲਿਓਂ। ਰੁਕ ਜੀ, ਰੁਕ ਜੀ,
ਕੱਢ ਕੇ ਲਿਆਓ ਕਈ
ਲੀਆਂ ਕੱਢ ਲਓ ਲੀਆਂ। ਆਪਣੀਆਂ ਕਈਆਂ ਵਿੱਚ ਹੀ ਸੀ।
ਹੈਗੀ ਆ ਬਈ। ਜੈਨ ਲੈ ਕੇ ਆਓ ਕਈ ਕੋਚ ਕੋਚ ਬਾਹਰ ਹੀ ਕੱਢ ਲਈ। ਨਹੀਂ ਤਾਂ ਖੱਡਾ ਟਰੈਕਟਰ ਦੇ ਪਿੱਛੇ ਪਾ ਕੇ ਮਿੱਟੀ ਮਿੱਟੀ ਨਾ ਕੱਢ ਦੇ।
ਨਹੀਂ, ਓਨੀ ਨੀ ਨਿਰਭੈ ਥੋੜੀ ਨਿਕਲਣੀ ਆ।
ਕਰਾਇਆ ਚੱਕਿਆ ਗਿਆ ਬਈ, ਟਰੈਕਟਰ ਲੱਗਿਆ ਲੱਗ ਗਿਆ। ਯਾਰ ਉਹਦਾ ਲੈ ਕੇ ਆਏ
ਲਓ ਜੀ, ਸਾਡੇ ਨਾਲ ਪੈ ਗਿਆ ਪੰਗਾ। ਪੰਗਾ ਇਉਂ ਪੈ ਗਿਆ ਇਹ ਆਪਣੀ ਟਰਾਲੀ ਨੂੰ ਲੱਗਾ ਵੈਡ ਤੇ ਉਧਰੋਂ ਖੱਡੇ ਨਾਲ ਤਾਂ ਲੱਗ ਗਈ।
ਇੱਥੋਂ ਖਿੱਚ ਬਈ, ਆਵੇ ਜਿੱਥੇ ਤੱਕ ਟਾਇਰ ਆਏ ਸੀ ਨਾ ਇੱਥੋਂ।
ਬਸ ਥੋੜਾ ਥੋੜਾ ਕੱਢ ਦਿਓ ਆਮਣੇ
ਔਰਲੇ ਪਾਸੇ ਵਿਚਾਲੇ।
ਬਾਹਰ ਟੱਪਾ ਨਾ ਡੂੰਗਾ ਮਾਰੀ ਬਈ।
ਅੱਜ ਵੀਹ ਵੀਹ ਸਾਲ ਪਹਿਲਾਂ ਤਾਂ ਬਾਈ ਮਿੱਟੀ ਲੈ ਕੇ ਜਾਂਦੇ ਹੋਵਾਂਗੇ ਆਪਾਂ ਜੀ ਦੋ ਹਜ਼ਾਰ ਤਿੰਨ ਚ ਹਨਾ।
ਆਰਾਮ ਨਾਲ। ਨੜਿਨਵੇਂ ਅਠਾਨਵੇਂ ਛੱਬੀ ਸਾਲ ਹੀ ਹੋ ਗਏ ਸਮਝ।
ਹਾਂ, ਉਦੋਂ ਮਿੱਟੀ ਲੈ ਕੇ ਜਾਣੀ ਤੇ ਘਰੇ ਲਾ ਕੇ ਆਉਣੀ ਲੋਕਾਂ ਦੇ ਰੇਤਾ। ਐ ਬਾਈ ਨੂੰ ਹੱਥ ਨਾਲ ਨਾਲੇ ਰੇਤਾ ਲਾ ਕੇ ਆਉਣੇ, ਨਾਲੇ ਆਉਣੇ ਬੁੜੀਆਂ ਨੇ ਕਹਿਣਾ ਨਾ ਹਰੇ ਧਾਰਾਂ ਚ ਨਾ ਹਜੇ ਨਾ ਲੈ ਕੇ ਆਈ ਓਏ। ਇੱਥੇ ਉਹ ਉਹ ਚੁੱਕਾ ਸੀ ਨਾ ਬਾਈ,
ਆ ਇਹਦੇ ਨਾਲ ਨਾਲ ਚੱਕਿਆ ਆਪਾਂ ਸਾਰਾ ਸਿਰੇ ਤੋਂ ਸਿਰੇ।
ਇੱਥੋਂ ਰੇਤਾ ਮਿੱਟੀ ਲੈ ਕੇ ਜਾਣੀ ਲੋਕਾਂ ਦੇ ਲਾ ਕੇ ਆਉਣੀ ਫ੍ਰੀ ਚ ਘਰੇ। ਤੇ ਅੱਜ ਬਾਈ ਕੀ ਰੇਟ ਆ ਟਰਾਲੀ ਦਾ ਇੱਥੇ?
ਆਪਣੇ ਪੰਜ ਸੌ ਰੁਪਈਆ ਲੈਂਦੇ ਆ।
ਮੈਂ ਠੀਕ ਆ, ਆਪਣੇ ਤਾਂ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਸੌ ਤੇ ਪਹੁੰਚ ਗਈ ਗੱਲ ਹਨਾ।
ਹਾਂ,
ਇਹ ਸੜਕਾਂ ਜਿਹੜੀਆਂ ਬਣੀਆਂ ਨਾ ਉਹ ਲੈ ਗਈਆਂ ਖਿੱਚ ਕੇ।
ਹੂੰ
ਜਦੋਂ ਆਪਾਂ ਟਰੈਕਟਰ ਤੇ ਆਏ ਨਾ, ਮੈਨੂੰ ਤਾਂ ਉਹੀ ਚੇਤੇ ਆ ਗਿਆ, ਉਵੇਂ ਆਉਂਦੇ ਹੁੰਦੇ ਟਰੈਕਟਰ ਤੇ ਹੀ ਚਾ ਚਾ ਜਦੋਂ ਸਵਰਾਜ ਲਿਆ ਲਿਆ ਸੀ ਹਨਾ। ਹਾਂਜੀ, ਪਹਿਲਾਂ ਪੱਚੀ ਗਿਆਰਾਂ ਨਾਲ ਲੈ ਕੇ ਜਾਂਦੇ ਨੇ, ਅੱਜ ਫੇਰ ਪੱਚੀ ਗਿਆਰਾਂ ਹੀ ਆ।
ਸਵਰਾਜ ਆਪਾਂ ਬਾਅਦ ਚ ਲਿਆ, ਪਹਿਲਾਂ ਪੱਚੀ ਗਿਆਰਾਂ ਨਾਲ ਪੱਚੀ ਗਿਆਰਾਂ ਨਾਲ ਲਿਆਂਦੇ ਰਹੇ ਆ।
ਉਹੋ ਜਿਹਾ ਹੀ ਆ ਵਿਚਾਰਾ।
ਹੂੰ
ਬਾਹਲੀ ਨਾ ਪਾਈਏ ਬਾਈ ਆਪਾਂ।
ਆ ਇੱਕ ਨਾ ਇੱਥੇ ਹੋਰ ਕੰਮ ਹੋਇਆ ਜੀ, ਆਪਣਾ ਆਪਦਾ ਟਰਾਂਸਫਾਰਮਰ ਹੈ ਤੇ ਸੁੱਚ ਕੱਟਣ ਵਾਲੇ ਤਾਂ ਕੱਟ ਗਏ, ਮਹਿਕਮੇ ਵਾਲਿਆਂ ਨੇ ਕੱਟੀ ਆ, ਦੂਜੇ ਬਾਈ ਉਹਨਾਂ ਨੇ ਕੱਟੀ ਆ, ਤੇ ਇੱਕ ਬਲੇਟ ਵਿੱਚ ਫਸਿਆ ਹੀ ਰਹਿ ਗਿਆ, ਤੁਸੀਂ ਵੇਖੋ।
ਓਹੋ ਵੇ। ਆਹੋ।
ਤੇ ਹਾਦਸੇ ਨੂੰ ਸੱਦਾ, ਉਹ ਟੁੱਟ ਗਈ ਘੁੱਗੀ। ਤੇ ਬਾਕੀ ਤੁਹਾਡੇ John Deere ਵਾਲਾ ਕਈਆਂ ਲੈ ਜਾਂਦੀਆਂ ਤਿੰਨੇ।
ਹਾਂਜੀ ਹਾਂਜੀ, ਤਿੰਨੇ ਰਲ ਗਈ। ਚਲੋ ਕੋਈ ਨਹੀਂ, ਕਦੀ ਜ਼ਿਆਦਾ ਮਿੱਟੀ ਪਾ ਕੇ ਬਣਾਉਂਗੇ ਜੀ।
ਕਿਵੇਂ ਸੈੱਟ ਆ?
ਅੱਜ ਆਪਣੀ ਟਰਾਲੀ ਨਹੀਂ ਚੰਗੀ ਸੀ, ਟਰਾਲੀ ਦਾ ਟਾਇਰ ਆ ਵੀ
ਲਓ ਜੀ, ਹੁਣ ਰਾਹ ਦੀ ਸੈਰ ਕਰਾਉਣੇ ਤੁਹਾਨੂੰ। ਰੇਲ ਦੇ ਇੰਜਣ ਵਾਂਗੂ ਮਾਰਦਾ ਧੂਆਂ। ਆ ਗਈ ਆਪਣੀ ਕਣਕ ਇੱਥੇ।
ਆ ਗਿਆ ਆਪਣਾ।